ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਨਵੀਂ ਵੀਡੀਓ 'ਚ ਅੱਜ ਆਪਾਂ ਆਏ ਹਾਂ ਗੁਰਦੁਆਰਾ ਕਟਾਣਾ ਸਾਹਿਬ, ਜੋ ਆਪਣੇ ਮਗਰ ਦੇਖ ਰਹੇ ਹੋ ਗੁਰਦੁਆਰਾ ਸਾਹਿਬ। ਤੇ ਅੱਜ ਆਪਾਂ ਕਰਾਉਂਦੇ ਹਾਂ ਤੁਹਾਡੇ ਦਰਸ਼ਨ, ਬਣੇ ਰਹੋ ਵੀਡੀਓ 'ਚ। ਬਾਕੀ ਆਪਾਂ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਹਾਂ, ਚੱਲਦੇ ਹਾਂ ਅੰਦਰ ਤੇ ਦਿਖਾਉਂਦੇ ਹਾਂ ਸਾਰਾ ਅੰਦਰਲਾ ਵਿਊ ਸਾਰਾ ਗੁਰਦੁਆਰਾ ਸਾਹਿਬ ਦਾ ਤੇ ਆਲਾ ਦੁਆਲਾ ਗੁਰਦੁਆਰਾ ਸਾਹਿਬ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਚਾਰੇ ਪਾਸੇ ਪਾਰਕਿੰਗ ਆ ਤੇ ਪੂਰੀ ਗ੍ਰੀਨਰੀ ਆ। ਇੱਧਰ ਦੁਕਾਨਾਂ ਨੇ, ਸਾਰੀ ਮਾਰਕੀਟ ਆ। ਤੇ ਆਹ ਦਰਸ਼ਨੀ ਡਿਉਢੀ ਆ ਜਦੋਂ ਆਪਾਂ ਅੰਦਰ ਐਂਟਰ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਇਹਦੇ ਲੈਫਟ ਸਾਈਡ ਜੋੜਾ ਘਰ ਬਣਿਆ ਹੋਇਆ, ਉੱਥੇ ਆਪਾਂ ਜੋੜਾ ਘਰ ਉਤਾਰ ਕੇ ਫਿਰ ਅੰਦਰ ਚੱਲਦੇ ਹਾਂ ਦਰਸ਼ਨ ਕਰਨ। ਬਣੇ ਰਹੋ ਵੀਡੀਓ 'ਚ, ਐਂਡ ਤੱਕ ਦੇਖਿਓ ਵੀਡੀਓ। ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਹਾਂਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ ਗੁਰਦੁਆਰਾ ਸਾਹਿਬ। ਤੇ ਮੈਂ ਕਿਹਾ ਚੱਲ ਇੱਥੇ ਖੜ੍ਹ ਕੇ ਸਾਰਾ ਵਿਊ ਦਿਖਾ ਦਿੰਦੇ ਹਾਂ, ਜਿੰਨਾ ਬਾਹਰਲਾ ਗੁਰਦੁਆਰਾ ਸਾਹਿਬ ਦਾ। ਆਹ ਸਾਹਮਣੇ ਪਾਰਕ ਬਣੀ ਹੋਈ ਆ, ਫੁੱਲਾਂ ਵਾਲੀ ਆ, ਪਾਰਕ ਲਾਈ ਵਿੱਚ ਬੂਟੇ ਲਾਏ ਹੋਏ ਨੇ ਬਹੁਤ ਸੋਹਣੇ। ਤੇ ਜਿਹੜਾ ਮੇਨ ਗੇਟ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ ਮੂਹਰਲਾ, ਇਹਦੀ ਕਾਰ ਸੇਵਾ ਪਿਛਲੇ ਸਾਲ ਜਦੋਂ ਮੈਂ ਆਇਆ ਉਦੋਂ ਚੱਲਦੀ ਸੀਗੀ, ਹੁਣ ਤਾਂ ਪੂਰਾ ਕੰਪਲੀਟ ਹੋ ਗਿਆ, ਬਹੁਤ ਸੋਹਣਾ ਬਣ ਗਿਆ ਹੁਣ ਇਹ। ਹੁਣ ਪੂਰੀ ਘੈਂਟ ਗੱਲਬਾਤ ਹੋ ਗਈ। ਜਿੱਥੇ ਜਿੱਥੇ ਵੀ ਪਾਤਸ਼ਾਹੀ ਛੇਵੀਂ ਆਏ ਨੇ, ਉੱਥੇ ਦੋ ਨਿਸ਼ਾਨ ਸਾਹਿਬ ਹੁੰਦੇ ਆ, ਮੀਰੀ ਤੇ ਪੀਰੀ ਦੇ। ਤੇ ਇੱਧਰ ਆਪਣੇ ਏਰੀਏ 'ਚ 10ਵੇਂ ਪਾਤਸ਼ਾਹ ਵੀ ਆਏ ਨੇ ਤੇ ਛੇਵੇਂ ਪਾਤਸ਼ਾਹ ਵੀ ਆਏ ਨੇ। ਤੇ ਆਹ ਗੇਟ ਆ ਜਿਹੜਾ ਮੇਨ ਬਣਿਆ ਗੁਰਦੁਆਰਾ ਸਾਹਿਬ ਦਾ ਮੂਹਰਲਾ ਐਂਟਰੀ ਗੇਟ। ਤੇ ਆਹ ਪਿਛਲੇ ਪਾਸੇ ਬਣੀ ਹੋਈ ਆ ਮਾਰਕੀਟ, ਤੇ ਮੋਟਰਸਾਈਕਲ ਖੜ੍ਹਾਉਣ ਵਾਸਤੇ ਵੀ, ਗੱਡੀਆਂ ਖੜ੍ਹਾਉਣ ਵਾਸਤੇ ਵੀ ਪਾਰਕਿੰਗ ਬਣੀ ਹੋਈ ਆ। ਤੇ ਇੰਟਰਲੋਕ ਸਾਰੇ ਪਾਸੇ ਲਾਈ ਹੋਈ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਲਾਤੀ ਸਾਰੀ। ਉਦੋਂ ਕੰਮ ਚੱਲਦਾ ਸੀਗਾ, ਹੁਣ ਤਾਂ ਪੂਰਾ ਕੰਪਲੀਟ ਆ ਕੰਮ। ਆਹ ਦੇਖੋ ਹਿਸਟਰੀ ਲਿਖੀ ਸਾਰੀ ਗੁਰਦੁਆਰਾ ਸਾਹਿਬ ਦੀ, ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ 10ਵੀਂ। ਪਾਤਸ਼ਾਹੀ ਛੇਵੀਂ ਵੀ ਆਏ ਨੇ ਇੱਥੇ, 10ਵੀਂ ਪਾਤਸ਼ਾਹ ਵੀ ਆਏ ਨੇ। ਸਾਰਾ ਇਤਿਹਾਸ ਲਿਖਿਆ ਹੋਇਆ, ਤੁਸੀਂ ਰੋਕ ਕੇ ਵੀਡੀਓ ਪੜ੍ਹ ਸਕਦੇ ਹੋ, ਕਿਉਂਕਿ ਕਈ ਵਾਰ ਮੈਂ ਤਾਂ ਨਹੀਂ ਬੋਲਦਾ ਹੈਗਾ ਕਿਉਂਕਿ ਪੜ੍ਹਨ ਵਿੱਚ ਮਿਸਟੇਕ ਹੋ ਜਾਂਦੀ ਆ ਬੰਦੇ ਤੋਂ। ਫਿਰ ਅਗਲਾ ਕਹਿੰਦਾ ਯਾਰ ਇਹਨੂੰ ਚੰਗੀ ਤਰ੍ਹਾਂ ਦੱਸਣਾ ਨਹੀਂ ਆਇਆ ਹੈਗਾ ਜਾਂ ਹੈ ਨਾ, 100 ਗੱਲਾਂ ਹੋ ਜਾਂਦੀਆਂ ਨੇ, ਉਹਦੇ ਕਰਕੇ ਫਿਰ ਆਪਾਂ ਬੋਲੇ ਨਹੀਂ ਹੈਗੇ। ਮੈਂ ਕੋਈ ਚੱਕਰ ਨਹੀਂ ਹੈਗਾ, ਆਪਾਂ ਦਿਖਾ ਦਾਂਗੇ ਵੀਡੀਓ 'ਚ, ਤੁਸੀਂ ਰੋਕ ਕੇ ਜਿਵੇਂ ਮਰਜ਼ੀ ਦੇਖ ਸਕਦੇ ਹੋ। ਤੇ ਆਪਣਾ ਊੜਾ ਆੜਾ ਲਿਖਿਆ ਸਾਰਾ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ। ਅੰਦਰ ਸੱਜੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ, ਇੱਧਰ ਵੀ ਪਾਰਕ ਬਣੀ ਹੋਈ ਆ, ਸਾਰੇ ਬੂਟੇ ਬਾਟੇ ਵਧੀਆ ਲਾਏ ਹੋਏ ਨੇ ਗਮਲਿਆਂ 'ਚ। ਇੱਧਰ ਪੱਥਰ ਪੁੱਥਰ ਦਾ ਗੁਰਦੁਆਰਾ ਸਾਹਿਬ 'ਚ ਪੂਰਾ ਘੈਂਟ ਗੱਲਬਾਤ ਆ, ਪੂਰੀ ਲਾਏ ਹੋਏ ਨੇ ਪੱਥਰ। ਆਹ ਸਾਹਮਣੇ ਗਮਲਿਆਂ 'ਚ ਸਾਰੇ ਜਿਹੜੇ ਆਪਣੇ ਹਰੇ ਬੂਟੇ ਨੇ ਸਾਰੇ ਲੱਗੇ ਹੋਏ ਨੇ। ਸਾਹਮਣੇ ਦਫ਼ਤਰ ਆ ਗੁਰਦੁਆਰਾ ਸਾਹਿਬ ਦਾ, ਤੇ ਰਿਹਾਇਸ਼ ਕਰਨੀ ਆ ਜਾਂ ਰਹਿਣਾ ਆ, ਕੁਛ ਵੀ ਆ, ਪਰਚੀ ਕਟਾਉਣੀ ਆ, ਇੱਥੇ ਆਪਾਂ ਕਟਾ ਸਕਦੇ ਹਾਂ। ਸਾਹਮਣੇ ਆ ਕੇ ਸੇਵਾਦਾਰ ਬੈਠੇ ਹੁੰਦੇ ਆ ਇੱਥੇ ਦਫ਼ਤਰ 'ਚ।
ਦੇਖੋ ਸਾਰਾ ਗੁਰਦੁਆਰਾ ਸਾਹਿਬ ਦਾ ਵਿਊ ਬਹੁਤ ਸੋਹਣਾ।
ਬਾਬਾ ਜੀ।
ਬਾਬਾ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ।
ਤੇ ਆਹ ਕਾਰ ਸੇਵਾ ਵਾਲੇ ਨੇ ਬਾਬਾ ਜੀ ਸਾਰੇ। ਪਹਿਲਾਂ ਆਪਾਂ ਜੋੜੇ ਉਤਾਰ ਕੇ ਫੇਰ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਦੇ ਹਾਂ ਜਾ ਕੇ, ਹੱਥ ਮੂੰਹ ਧੋ ਕੇ ਚੰਗੀ ਤਰ੍ਹਾਂ। ਪਹਿਲਾਂ ਬੱਦਲ ਜਿਹੇ ਸੀ, ਹੁਣ ਫੇਰ ਧੁੱਪ ਜਿਹੀ ਚੜ੍ਹ ਗਈ। ਹੁਣ ਨਹੀਂ ਰੱਬ ਦਾ ਪਤਾ ਲੱਗਦਾ ਕਿਹੜੇ ਵੇਲੇ ਮੀਂਹ ਪਾ ਦੇਵੇ, ਕਿਹੜੇ ਵੇਲੇ ਮੌਸਮ ਕਿੱਦਾਂ ਕਰ ਦੇਵੇ। ਪਹਿਲਾਂ ਆਪਾਂ ਜੋੜੇ ਉਤਾਰ ਲਈਏ, ਜੋੜੇ ਉਤਾਰ ਕੇ ਫੇਰ ਆਪਾਂ ਜਮ੍ਹਾਂ ਕਰਾ ਕੇ ਫੇਰ ਅੰਦਰ ਨੂੰ ਚੱਲਦੇ ਹਾਂ ਭਾਈ। ਕਿਉਂਕਿ ਮੈਂ ਤਾਂ ਕਿਤੇ ਵੀ ਜਾਂਦਾ ਗੁਰਦੁਆਰਾ ਸਾਹਿਬ 'ਚ, ਪਹਿਲਾਂ ਚੰਗੀ ਤਰ੍ਹਾਂ ਪੰਜ ਇਸ਼ਨਾਨਾਂ ਕਰਕੇ ਵੀ ਕੋਈ ਗਲਤੀ ਨਾ ਹੋ ਜਾਵੇ ਕਿਸੇ ਪਾਸੇ, ਕੋਈ ਗੁੰਜਾਇਸ਼ ਨਾ ਰਹਿ ਜਾਵੇ, ਚੰਗੀ ਤਰ੍ਹਾਂ ਮੂੰਹ ਹੱਥ ਧੋ ਕੇ ਫੇਰ ਅੰਦਰ ਐਂਟਰ ਕਰੀਦਾ, ਕਿਉਂਕਿ ਮਹਾਰਾਜ ਗਲਤੀਆਂ ਤੋਂ ਬਚਾਵੇ।
ਲਓ ਬਾਬਾ ਜੀ।
ਆ ਬਾਬਾ ਜੀ, ਜਮ੍ਹਾਂ ਕਰ ਲਓ ਜੋੜੇ। ਸਤਿ ਸ੍ਰੀ ਅਕਾਲ ਬਾਬਾ ਜੀ, ਹੋਰ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਬਾਬਾ ਜੀ।
ਚਲੋ ਜੀ, ਆਪਾਂ ਜੋੜੇ ਜਮ੍ਹਾਂ ਕਰਾਤੇ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਅੰਦਰ ਨੂੰ। ਪਹਿਲਾਂ ਆਪਾਂ ਗੁਰਦੁਆਰੇ ਦਾ ਆਲਾ ਦੁਆਲਾ ਦਿਖਾਵਾਂਗੇ, ਫਿਰ ਆਪਾਂ ਅੰਦਰ ਦਰਸ਼ਨ ਕਰਾਂਗੇ ਜਾ ਕੇ। ਪਹਿਲਾਂ ਮੂੰਹ ਹੱਥ ਧੋ ਲਈਏ ਚੰਗੀ ਤਰ੍ਹਾਂ। ਆਹ ਦੇਖੋ ਕਿੰਨਾ ਸੋਹਣਾ ਵਧੀਆ ਬਣਿਆ ਹੋਇਆ ਹੁਣ ਤਾਂ ਇੱਧਰ। ਇੱਧਰ ਕੜਾਹ ਪ੍ਰਸਾਦ ਦਾ ਪਰਚੀ ਆਪਾਂ ਕਟਾ ਸਕਦੇ ਹਾਂ ਦੇਗ ਦੀ, ਇੱਥੋਂ ਲੈ ਸਕਦੇ ਹਾਂ। ਅਤੇ ਆਹ ਸਾਰਾ ਵਿਊ ਅੰਦਰਲਾ, ਤਾਂ ਪੱਥਰ ਪੁੱਥਰ ਵਧੀਆ ਲਾਏ ਹੋਏ ਨੇ। ਪਹਿਲਾਂ ਕੰਮ ਚੱਲਦਾ ਸੀ, ਪਿਛਲੇ ਸਾਲ ਆਇਆ ਮੈਂ, ਉਦੋਂ ਕਾਰ ਸੇਵਾ ਦਾ ਕੰਮ ਚੱਲਦਾ ਸੀਗਾ, ਅਤੇ ਹੁਣ ਤਾਂ ਪੂਰਾ ਕੰਪਲੀਟ ਹੋ ਗਿਆ ਕੰਮ। ਅਤੇ ਤੁਹਾਨੂੰ ਸਰੋਵਰ ਸਾਹਿਬ ਵੀ ਦਿਖਾ ਦਿੰਦਾ, ਬਹੁਤ ਸੋਹਣਾ ਸਰੋਵਰ ਸਾਹਿਬ ਬਣਿਆ ਹੋਇਆ। ਪੂਰੀ ਸਾਫ਼ ਸਫਾਈ ਆ ਗੁਰਦੁਆਰਾ ਸਾਹਿਬ 'ਚ, ਇੰਨੀ ਸਾਫ਼ ਸਫਾਈ ਬਹੁਤ ਜ਼ਿਆਦਾ, ਜਿੰਨੀ ਦਰਬਾਰ ਸਾਹਿਬ 'ਚ ਹੁੰਦੀ ਆ ਉਨੀ ਸਾਫ਼ ਸਫਾਈ ਆ ਇੱਥੇ। ਆਹ ਦੇਖੋ ਮੱਛੀਆਂ ਕਿੰਨੀਆਂ ਸੋਹਣੀਆਂ ਇੱਥੇ ਤੈਰਦੀਆਂ। ਦੇਖੋ, ਕਰੋ ਦਰਸ਼ਨ ਸਰੋਵਰ ਸਾਹਿਬ ਦੇ। ਆਹ ਡਰਦੀਆਂ ਨੇ, ਜੇ ਕੁਛ ਪਾਵਾਂਗੇ ਫਿਰ ਕੋਲੇ ਨੂੰ ਆਉਂਦੀਆਂ ਨੇ, ਐਵੇਂ ਨਹੀਂ ਆਉਂਦੀਆਂ। ਛੋਟੀਆਂ ਨੇ ਹਲੇ ਵਿੱਚ। ਉਹ ਕਈ ਮੈਂ ਜਗ੍ਹਾ 'ਤੇ ਦੇਖਿਆ ਗੁਰਦੁਆਰਾ ਸਾਹਿਬ ਵੱਡੀਆਂ ਮੱਛੀਆਂ ਹੁੰਦੀਆਂ ਨੇ, ਉਹਦੇ ਰੰਗ ਬਿਰੰਗੀਆਂ, ਇੱਥੇ ਦੂਜੀਆਂ ਨੇ ਕਾਲੀਆਂ ਗ੍ਰੇ ਜਿਹੇ ਕਲਰ ਦੀਆਂ ਜ਼ਿਆਦਾਤਰ ਉਹੀ ਨੇ। ਆਪਾਂ ਕਰ ਲਏ ਦਰਸ਼ਨ, ਤੁਸੀਂ ਵੀ ਕਰ ਲਓ ਸਾਰੇ ਜਿੰਨੇ ਵੀ ਦੇਖਦੇ ਆਪਣੇ ਸੱਜਣ ਮਿੱਤਰ। ਦੇਸਾਂ ਪ੍ਰਦੇਸਾਂ 'ਚ ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ, ਕਟਾਣਾ ਸਾਹਿਬ ਦੇ। ਪਾਤਸ਼ਾਹੀ ਛੇਵੀਂ ਵੀ ਆਏ ਨੇ, ਪਾਤਸ਼ਾਹੀ ਦਸਵੀਂ ਵੀ ਆਏ ਨੇ ਇੱਥੇ। ਆਪਾਂ ਹਿਸਟਰੀ ਸਾਰੀ ਦਿਖਾ ਦੇਣੀ ਤੇ ਵੀਡੀਓ ਰੋਕ ਕੇ ਜਿਵੇਂ ਮਰਜ਼ੀ ਪੜ੍ਹ ਸਕਦੇ ਹੋ।
ਆਹ ਸਾਹਮਣੇ ਰੱਖੀਆਂ ਨੇ ਤੋਪਾਂ ਗੁਰੂ ਸਾਹਿਬ ਦੀਆਂ, ਜਿਹੜੇ ਨਾਲ ਲੈ ਕੇ ਆਏ ਸੀ ਜੋ ਪਾਤਸ਼ਾਹੀ ਛੇਵੀਂ ਇੱਥੇ ਆਏ ਸੀਗੇ, ਅਤੇ ਨਾਲ ਘੋੜ ਸਵਾਰ ਸੀਗੇ ਆ ਫੌਜ ਗੁਰੂ ਦੇ, ਅਤੇ ਨਾਲ ਹੀ ਆ ਤੋਪਾਂ ਸੀਗੀਆਂ। ਇੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ ਬੇਰੀ ਸਾਹਿਬ ਥੱਲੇ, ਇੱਥੇ ਹੀ ਆਪਣੇ। ਬਾਕੀ ਸਾਰਾ ਹਿਸਟਰੀ ਆਪਾਂ ਵੀਡੀਓ 'ਚ ਦਿਖਾ ਦੇਣੀ, ਤੁਸੀਂ ਪੜ੍ਹ ਸਕਦੇ ਹੋ, ਰੋਕ ਕੇ ਵੀਡੀਓ ਦੇਖ ਸਕਦੇ ਹੋ। ਕਈ ਵਾਰ ਬੰਦੇ ਦਾ ਬੋਲਣ 'ਚ ਮਿਸਟੇਕ ਹੋ ਜਾਂਦੀ ਹੈ, ਉਹਦੇ ਕਰਕੇ ਆਪਾਂ ਹਿਸਟਰੀ ਦਿਖਾ ਤੀ ਵੀਡੀਓ 'ਚ। ਆਹ ਗੁਰਦੁਆਰਾ ਦੀ ਬਾਹਰਲੀ ਸਾਈਡ ਆ ਅਤੇ ਅੰਦਰਲੀ ਸਾਈਡ ਆਪਾਂ ਚੱਲਾਂਗੇ ਦਰਸ਼ਨ ਕਰਨ। ਪਹਿਲਾਂ ਆਪਾਂ ਇੱਧਰੋਂ ਵੀਡੀਓ ਬਣਾ ਲਈਏ ਚੰਗੀ ਤਰ੍ਹਾਂ, ਨਾਲੇ ਤੁਹਾਨੂੰ ਵੀ ਪਤਾ ਲੱਗ ਜੂ ਇੱਧਰ। ਪਹਿਲਾਂ ਇੰਨੀ ਸਜਾਵਟ ਨਹੀਂ ਸੀ ਗੁਰਦੁਆਰਾ ਸਾਹਿਬ ਤੋਂ, ਹੁਣ ਤਾਂ ਬਹੁਤ ਸੋਹਣਾ ਬਣਾ ਤਾ। ਕਾਰ ਸੇਵਾ ਚੱਲਦੀ ਆ ਬਾਬਾ ਜੀ ਦੀ ਬਹੁਤ ਸੋਹਣੀ, ਅਤੇ ਸਾਰੇ ਗੁਰਦੁਆਰਾ ਸਾਹਿਬ ਬਣੇ ਵਧੀਆ ਬਣਿਆ ਹੋਇਆ ਹੁਣ ਤਾਂ। ਹੁਣ ਆਪਾਂ ਆ ਗਏ ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਮੇਨ ਦਰਬਾਰ ਸਾਹਿਬ, ਕਰੋ ਦਰਸ਼ਨ ਜੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਇਹ ਦਰਬਾਰ ਸਾਹਿਬ ਆ ਅੰਦਰਲਾ, ਮੇਨ ਦਰਬਾਰ ਸਾਹਿਬ ਆ ਜਿਹੜਾ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਮੈਂ ਨਹੀਂ ਮੰਨਦਾ ਜਿੰਨੀ ਇੱਥੇ ਗੁਰਦੁਆਰਾ ਸਾਹਿਬ ਆ ਕੇ ਸ਼ਾਂਤੀ ਮਿਲਦੀ ਹੈ, ਕਿਤੇ ਹੋਰ ਸ਼ਾਂਤੀ ਨਹੀਂ ਮਿਲਦੀ ਹੋਊਗੀ। ਅਤੇ ਆਹ ਆ ਗਏ ਆਪਾਂ ਜੀ ਥੱਲੇ, ਬੇਰੀ ਸਾਹਿਬ ਲੱਗੀ ਆ। ਇੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ ਆਪਣਾ, ਅਤੇ ਇੱਧਰ ਪਿੱਛੇ ਨਹਿਰ ਵਗਦੀ ਆ ਅਤੇ ਨਾਲ ਹੀ ਰੋਡ ਜਾਂਦਾ ਜਿਹੜਾ ਰੋਪੜ ਨੂੰ ਨਿਕਲ ਜਾਂਦਾ। ਸੰਗਤ ਵੀ ਬਹੁਤ ਆਉਂਦੀ ਆ। ਬਾਕੀ ਦੇਖਿਆ ਹੋਣਾ ਕਈਆਂ ਨੇ ਇਹ ਗੁਰਦੁਆਰਾ ਸਾਹਿਬ, ਇੱਥੇ ਆਏ ਵੀ ਹੋਣੇ ਆ ਦਰਸ਼ਨ ਕਰਨ। ਆਪਾਂ ਥੱਲੇ ਮੱਥਾ ਟੇਕ ਲਈਏ, ਥੱਲੇ ਮੱਥਾ ਟੇਕ ਕੇ ਬੇਰੀ ਸਾਹਿਬ। ਵਾਹਿਗੁਰੂ। ਅੱਗੇ ਸਾਰਾ ਇਤਿਹਾਸ ਲਿਖਿਆ ਹੋਇਆ, ਉਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਆਹ ਪੜ੍ਹੋ ਜੀ, ਸਾਰੀ ਹਿਸਟਰੀ ਲਿਖੀ ਹੋਈ ਆ, ਪੜ੍ਹ ਸਕਦੇ ਹਾਂ ਆਪਾਂ। ਗੁਰੂ ਸਾਹਿਬ ਪ੍ਰਸਾਦ ਦਿੰਦੇ ਹੋਏ ਇੱਥੇ ਬੈਠੇ ਜਦੋਂ ਸਿੰਘਾਂ ਨਾਲ।
ਇੱਥੇ ਹੁਕਮ ਦਿੰਦੇ ਗੁਰੂ ਸਾਹਿਬ ਸਾਰਿਆਂ ਨੂੰ, ਸਿੰਘਾਂ ਨੂੰ। ਬਹੁਤ ਸਕੂਨ ਮਿਲਦਾ ਇੱਥੇ ਬਹਿ ਕੇ, ਆਤਮਾ ਨੂੰ ਸ਼ਾਂਤੀ ਮਿਲ ਜਾਂਦੀ ਹੈ। ਇੰਨਾ ਸੋਹਣਾ ਮਾਹੌਲ ਆ ਗੁਰਦੁਆਰਾ ਸਾਹਿਬ ਦਾ। ਅਤੇ ਆਹ ਆਪਾਂ ਚੱਲਦੇ ਹਾਂ ਹੁਣ ਲੰਗਰ ਸਾਹਿਬ ਵੱਲ ਨੂੰ, ਲੰਗਰ ਛਕਦੇ ਹਾਂ। ਅਤੇ ਆਹ ਗੁਰਦੁਆਰੇ ਬੈਕ ਸਾਈਡ ਵਾਲੀ ਜਗ੍ਹਾ ਆ ਗਈ। ਇਹ ਗੁਰਦੁਆਰਾ ਬਣਿਆ ਹੋਇਆ ਗੁਰੂ ਸਾਹਿਬ ਦੇ ਆਸਣ ਲਈ। ਸੱਚਖੰਡ ਵਸੇ ਨਿਰੰਕਾਰ, ਇੱਥੇ ਗੁਰੂ ਸਾਹਿਬ ਦਾ ਆਸਣ ਹੁੰਦਾ ਹੈ ਸ਼ਾਮ ਵੇਲੇ। ਅਤੇ ਸਾਹਮਣੇ ਖੰਡਾ ਸਾਹਿਬ ਬਣਿਆ ਹੋਇਆ, ਬਹੁਤ ਸੋਹਣਾ, ਕਰੋ ਦਰਸ਼ਨ ਜੀ। ਐਤਕੀ ਤਾਂ ਇੰਨਾ ਸੋਹਣਾ ਗੁਰਦੁਆਰਾ ਸਾਹਿਬ ਬਣਾ ਤਾ ਨਾ, ਭੁੱਖ ਲਹਿੰਦੀ ਆ। ਪਿਛਲੀ ਵਾਰ ਆਇਆ ਸੀਗਾ ਮੈਂ, ਉਦੋਂ ਕਾਰ ਸੇਵਾ ਚੱਲਦੀ ਸੀਗੀ, ਅਤੇ ਹੁਣ ਤਾਂ ਕੰਪਲੀਟ ਹੀ ਆ ਕੰਮ ਸਾਰਾ। ਪੱਥਰ ਪੁੱਥਰ ਸਾਰਾ ਕੁਛ, ਲਾਈਟਾਂ ਲੂਟਾਂ ਜੋ ਵੀ ਲੱਗਣ ਵਾਲਾ ਸੀ ਸਾਰਾ ਕੁਛ ਲੱਗ ਗਿਆ। ਅਤੇ ਇਹ ਆਪਣੇ ਪਿੰਡ ਦੇ ਨਜ਼ਦੀਕ ਹੀ ਪੈ ਜਾਂਦਾ ਗੁਰਦੁਆਰਾ ਸਾਹਿਬ, 15-20 ਮਿੰਟ ਹੀ ਲੱਗਦੇ ਆਪਣੇ ਪਿੰਡੋਂ। ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਲਈਏ, ਪ੍ਰਸ਼ਾਦਾ ਪਾਣੀ ਛਕ ਕੇ ਫਿਰ ਚਾਲੇ ਪਾਉਂਦੇ ਹਾਂ ਅੱਗੇ ਨੂੰ। ਆਹ ਸਾਰਾ ਸੈੱਟ ਪਾਇਆ ਉੱਪਰ ਧੁੱਪ ਤੋਂ ਬਚਣ ਲਈ ਅਤੇ ਬਾਰਿਸ਼ ਤੋਂ ਬਚਣ ਲਈ ਵਧੀਆ। ਹੁਣ ਤਾਂ ਲੰਗਰ ਹਾਲ ਵੀ ਪੂਰਾ ਘੈਂਟ ਬਣਾ ਤਾ, ਸਟਰੀਟ ਲਾਈਟਾਂ ਲਾਤੀਆਂ ਵਧੀਆ, ਅਤੇ POP ਕਰਤੀ ਲੰਗਰ ਸਾਹਿਬ 'ਚ। ਗੁਰੂ ਕਾ ਲੰਗਰ ਜੀ। ਆਹ ਲੰਗਰ ਦਾ ਬਾਹਰਲਾ ਵਿਊ ਆ, ਕਾਰ ਸੇਵਾ ਵਾਲੀਆਂ ਗੱਡੀਆਂ ਖੜ੍ਹੀਆਂ ਸਾਰੀਆਂ, ਅਤੇ ਇੱਧਰ ਆਪਣੇ ਸੇਵਾ ਚੱਲਦੀ ਆ ਰੋਟੀ ਦੀ ਸਾਹਮਣੇ ਲੰਗਰ ਦੀ। ਆ ਗਿਆ ਲੰਗਰ ਹਾਲ ਜੀ, ਦੇਖੋ ਕਿੰਨਾ ਸੋਹਣਾ ਬਣਾ ਤਾ ਲੰਗਰ ਹਾਲ। ਲੰਗਰ ਪਾਣੀ ਆਪਾਂ ਛਕ ਲਿਆ, ਹੁਣ ਆਪਾਂ ਚਾਲੇ ਪਾਉਂਦੇ ਹਾਂ ਘਰਾਂ ਵੱਲ ਨੂੰ। ਆਹ ਕਰੋ ਦਰਸ਼ਨ ਇੱਕ ਵਾਰ ਫੇਰ ਬਾਹਰਲਾ ਗੁਰਦੁਆਰਾ ਸਾਹਿਬ ਦਾ ਵਿਊ ਬੈਕ ਸਾਈਡ ਦਾ। ਦੋ ਨਿਸ਼ਾਨ ਸਾਹਿਬ ਲੱਗੇ ਹੁੰਦੇ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਆਏ ਹੁੰਦੇ ਆ। ਆ ਗਏ ਆਪਾਂ ਬਾਹਰਲੇ ਪਾਸੇ, ਦੇਖ ਸਕਦੇ ਹਾਂ ਸਾਰਾ ਬਾਹਰਲਾ ਵਿਊ ਆ ਇਹ।
ਹਜੇ ਬਾਹਰ ਚੱਲੀ ਜਾਂਦੇ ਕਾਰ ਸੇਵਾ, ਇੱਟਾਂ ਉੱਟਾਂ ਰੱਖੀਆਂ ਹੋਈਆਂ ਨੇ, ਕਰੀ ਜਾਂਦੇ ਆ ਹਜੇ। ਆਹ ਸਾਹਮਣੇ ਮਾਰਕੀਟ ਬਣੀ ਆ ਸਾਰੀ, ਜੋ ਵੀ ਸਮਾਨ ਲੈਣਾ ਆਪਾਂ ਬੱਚਿਆਂ ਲਈ, ਬੀਬੀਆਂ ਲਈ। ਤੇ ਸਾਹਮਣੇ ਪਾਰਕ ਬਣੀ ਹੋਈ ਆ ਮੋਟਰਸਾਈਕਲ ਗੱਡੀਆਂ ਦੀ ਖੜਾਉਣ ਵਾਸਤੇ। ਤੇ ਅੱਜ ਲਈ ਇੰਨਾ ਹੀ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ।